ਅਸੀਂ ਅੱਜ ਪਿੰਡ ਆਦਮਪੁਰ ਜੀਟੀ ਰੋਡ ਦੇ ਲਾਗੇ ਖੜ੍ਹੇ ਹਾਂ, ਜਿੱਥੇ ਇੱਕ ਭਾਰਤਮਾਲਾ ਪ੍ਰੋਜੈਕਟ ਜਿਹੜਾ ਦਾ ਕੰਮ ਚੱਲ ਰਿਹਾ। ਉੱਥੇ ਜਿਹੜੇ ਕੰਮ ਕਰ ਰਹੇ ਕਾਮਿਆਂ ਤੋਂ, ਵੈਲਡਿੰਗ ਕਰਦਿਆਂ ਤੋਂ ਇੱਥੋਂ ਇੱਕ ਅੱਗ ਦਾ ਚੰਗਿਆੜੀ ਨਾਲ ਸ਼ੁਰੂ ਹੋ ਕੇ ਅੱਗ ਨੇ ਬੜਾ ਵੱਡਾ ਰੂਪ ਧਾਰਿਆ, ਜਿਹਦੇ ਨਾਲ ਜਿੱਥੇ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਸੜ ਕੇ ਸੁਆਹ ਹੋਈ, ਉੱਥੇ ਸੈਂਕੜੇ ਏਕੜ ਜਿਹੜਾ ਨਾੜ ਆ ਉਹ ਸੜਿਆ ਔਰ ਉਹਦੇ ਨਾਲ ਜਿੰਨੀ ਨਹਿਰ ਦੇ ਜਿਹੜੀ ਸਰਹਿੰਦ ਨਹਿਰ ਆ ਉਹਦੇ ਨਾਲ ਨਾਲ ਜਿੰਨੇ ਦਰਖਤ ਪੁਰਾਣੇ 50-50, 100-100 ਸਾਲ ਦਰਖਤ ਖੜ੍ਹੇ ਨੇ, ਉਹ ਸਾਰੇ ਦਰਖਤ ਸੜ ਗਏ। ਔਰ ਅੱਗੇ ਨਬੀਪੁਰ ਪਿੰਡ ਤੱਕ ਜਿਹੜੀ ਅੱਗ ਗਈ, ਨਬੀਪੁਰ ਪਿੰਡ ਦੇ ਨੇ ਆਪਣੀ ਹਿੰਮਤ ਕਰਕੇ ਉਹ ਜਿਹੜੀ ਅੱਗ ਨੂੰ ਕਾਬੂ ਪਾ ਕੇ ਵੜਨ ਤੋਂ ਬਚਾਅ ਕਰਿਆ। ਸੋ ਅਸੀਂ ਜਿਹੜੀ ਇੱਥੇ ਮੰਗ ਕਰਨ ਆਏ ਹਾਂ ਅੱਜ, ਜਿਹੜੀ ਅਸੀਂ ਲੋਕਾਂ ਦੀ ਸਮੱਸਿਆ ਸੁਣਨ ਆਏ ਹਾਂ, ਕਿਉਂਕਿ ਕੱਲ੍ਹ ਜਿਹੜੀ ਸ਼ਾਮ ਨੂੰ ਇੱਥੇ ਅੱਗ ਲੱਗੀ, ਪਰ ਅੱਜ ਤਕਰੀਬਨ 16-17 ਘੰਟੇ ਦਾ ਸਮਾਂ ਬੀਤਣ ਤੋਂ ਬਾਅਦ ਵੀ ਇੱਥੇ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ, ਨਾ ਕੋਈ ਡਿਪਟੀ ਕਮਿਸ਼ਨਰ ਆਇਆ, ਨਾ ਕੋਈ ਤਹਿਸੀਲਦਾਰ ਆਇਆ, ਨਾ ਕੋਈ ਐਸਡੀਐਮ ਆਇਆ, ਨਾ ਕੋਈ ਐਸਐਚਓ ਆਇਆ, ਨਾ ਕੋਈ ਡੀਐਸਪੀ ਆਇਆ। ਕਿਸੇ ਨੇ ਆ ਕੇ ਇਹ ਕਿਸਾਨਾਂ ਦੀ, ਇਲਾਕੇ ਦੇ ਲੋਕਾਂ ਦਾ, ਜਿਨ੍ਹਾਂ ਦਾ ਲੱਖਾਂ ਕਰੋੜਾਂ ਰੁਪਈਆ ਦਾ ਨੁਕਸਾਨ ਹੋਇਆ, ਇਹਨਾਂ ਦੀ ਕਿਸੇ ਨੇ ਆ ਕੇ ਸਾਰ ਨਹੀਂ ਲਈ। ਸੋ ਅਸੀਂ ਜਿੱਥੇ ਪ੍ਰਸ਼ਾਸਨ ਨੂੰ ਇਹ ਗੱਲ ਧਿਆਨ 'ਚ ਲਿਆਉਣੀ ਚਾਹੁੰਦੇ ਹਾਂ ਵੀ ਜਿੱਥੇ ਆਹ ਭਾਰਤ ਮਾਲਾ ਪ੍ਰੋਜੈਕਟ ਦੇ ਜਿਹੜਾ ਠੇਕੇਦਾਰ ਇੱਥੇ ਕੰਮ ਕਰ ਰਿਹਾ, ਉਹਦੀ ਅਣਗਹਿਲੀ ਦੇ ਕਾਰਨ ਐਡਾ ਵੱਡਾ ਨੁਕਸਾਨ ਹੋਇਆ ਔਰ ਇੱਥੇ ਕਿਉਂ ਨਹੀਂ ਹਲੇ ਤੱਕ ਪ੍ਰਸ਼ਾਸਨ ਪਹੁੰਚਿਆ? ਅੱਜ ਜਿਹੜੇ ਕਿਸਾਨ ਨੇ, ਕਿਸਾਨਾਂ ਨੇ ਜਦੋਂ ਇੱਥੋਂ ਅੱਗ ਲੱਗੀ, ਅੱਗ ਆਪਣੀ ਹਿੰਮਤ ਨਾਲ ਕਿਸਾਨਾਂ ਨੇ ਬੁਝਾਈ। ਜਿਹੜੀ ਇੱਕ ਫਾਇਰ ਬ੍ਰਿਗੇਡ ਗੱਡੀ ਆਈ, ਕਈ ਕਿਲੋਮੀਟਰ ਦੂਰ ਸਰਹਿੰਦ ਸ਼ਹਿਰ ਚੋਂ ਆਉਂਦੀ ਹੈ, ਜਿੱਥੇ ਸ਼ਹਿਰ ਦੇ ਸੈਂਟਰ 'ਚ ਜਿੱਥੇ ਆਮ ਲੋਕਾਂ ਨੂੰ ਲੰਘਣਾ ਔਖਾ ਹੁੰਦਾ, ਆਮ ਲੋਕ ਕਾਰਾਂ ਵਹੀਕਲ ਲੈ ਕੇ ਨਹੀਂ ਜਾ ਸਕਦੇ, ਉੱਥੇ ਗੱਡੀਆਂ ਖੜ੍ਹੇ ਨੇ ਔਰ ਉੱਥੋਂ ਲੋਕ ਉੱਥੋਂ ਗੱਡੀਆਂ ਕੱਢ ਕੇ ਫਾਇਰ ਬ੍ਰਿਗੇਡ ਦੀਆਂ ਲਿਆਉਣੀਆਂ ਕਿੰਨੀਆਂ ਔਖੀਆਂ ਨੇ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ 15-15, 20-20 ਪਿੰਡਾਂ ਦੇ ਵਿੱਚ ਜ਼ੋਨ ਬਣਾ ਕੇ ਇਹਨਾਂ ਦਿਨਾਂ ਵਿੱਚ ਫਾਇਰ ਬ੍ਰਿਗੇਡ ਗੱਡੀਆਂ ਖੜ੍ਹਾਈਆਂ ਜਾਣ। ਪਿਛਲੇ ਦਿਨੀਂ ਬਲਾੜੀ ਪਿੰਡ ਅੱਗ ਲੱਗੀ, ਉੱਥੇ ਨੁਕਸਾਨ ਹੋਇਆ। 2 ਦਿਨ ਪਹਿਲਾਂ ਜਲਵੇੜੀ ਗਹਿਲਾਂ ਅੱਗ ਲੱਗੀ, ਉੱਥੇ ਨੁਕਸਾਨ ਹੋਇਆ। ਅੱਜ ਇੱਥੇ ਆਦਮਪੁਰ ਦੇ ਵਿੱਚ ਕਿੱਡਾ ਵੱਡਾ ਨੁਕਸਾਨ ਹੋਇਆ। ਪਰ ਸਰਕਾਰ ਆ ਜਿਹੜੀ, ਸਰਕਾਰ ਅਜੇ ਵੀ, ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਅੱਜ ਵੀ ਘੂਕ ਨੀਂਦ ਸੁੱਤੀ ਪਏ ਨੇ, ਜਿਨ੍ਹਾਂ ਨੇ ਅੱਜ ਤੱਕ ਵੀ ਇਹ ਕਿਸਾਨਾਂ ਦੀ ਸਾਰ ਨਹੀਂ ਲਈ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਮੀਡੀਏਟ ਇਹ ਠੇਕੇਦਾਰ ਤੇ ਜਿਹੜਾ ਕੰਮ ਕਰ ਰਿਹਾ, ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਿੰਨਾ ਨੁਕਸਾਨ ਹੋਇਆ ਕਿਸਾਨਾਂ ਦਾ, ਘੱਟ ਤੋਂ ਘੱਟ ਜਿਹੜੇ ਕਿਸਾਨ ਦੀ ਕਣਕ ਸੜੀ ਆ, ਉਹਦਾ 50 ਤੋਂ ਲੈ ਕੇ 55,000, 60,000 ਉਸ ਕਿਸਾਨ ਨੂੰ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਔਰ ਜਿਹਦਾ ਨਾੜ ਸੜਿਆ, ਉਹਨਾਂ ਦਾ 3000 ਰੁਪਏ ਪ੍ਰਤੀ ਏਕੜ ਉਹਨਾਂ ਨੂੰ ਮਿਲਣਾ ਚਾਹੀਦਾ ਔਰ ਜਿਹਦੀ ਅਣਗਹਿਲੀ ਹੋਈ, ਉਹਦੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਹੈ, ਉਹ ਕਾਰਵਾਈ ਹੋਣੀ ਚਾਹੀਦੀ ਹੈ। ਸਾਡੀ ਸਰਕਾਰ ਤੋਂ ਮੰਗ ਹੈ। ਔਰ ਜੇ ਸਾਡੀ ਕੋਈ ਕਿਸੇ ਕਿਸਾਨਾਂ ਦੀ, ਇਹਨਾਂ ਦੀ ਕੋਈ ਮੰਗ ਨਾ ਹੋਈ, ਅਸੀਂ ਇਹ ਠੇਕੇਦਾਰ ਦਾ ਕੰਮ ਵੀ ਰੋਕਾਂਗੇ। ਇਹਦਾ ਜਿੰਨਾ ਚਿਰ ਸਾਡੀ ਕਿਸਾਨਾਂ ਦੀ ਭਰਪਾਈ ਨਹੀਂ ਕਰਦਾ, ਓਨਾ ਚਿਰ ਇਹਦਾ ਭਾਰਤਮਾਲਾ ਦਾ ਚੱਲਦਾ ਪ੍ਰੋਜੈਕਟ ਆ ਜਿਹੜਾ, ਇਹਦਾ ਕੰਮ ਨੂੰ ਕਿਸਾਨ ਸਾਰੇ ਇਕੱਠੇ ਹੋ ਕੇ ਅਸੀਂ ਹਫ਼ਤੇ ਦੇ ਨਾ ਵਿੱਚ ਵਿੱਚ ਸੁਣਵਾਈ ਹੋਈ, ਇਸ ਕੰਮ ਨੂੰ ਰੋਕਾਂਗੇ ਔਰ ਸਰਕਾਰ ਨੂੰ ਵੀ ਜਾ ਕੇ ਅਸੀਂ ਉੱਥੇ ਦਫ਼ਤਰਾਂ ਦੇ ਵਿੱਚ ਇਹਨਾਂ ਦਾ ਘਿਰਾਓ ਕਰਾਂਗੇ, ਜਿਹੜੀ ਸਾਡੀ ਅੱਜ ਤੱਕ ਕਿਸਾਨਾਂ ਦੀ ਸੁਣਵਾਈ ਨਹੀਂ ਹੋਈ। ਸਾਡੀ ਇਹ ਸਰਕਾਰ ਤੋਂ ਦੀ ਮੰਗ ਹੈ, ਇਹ ਮੰਨੀ ਜਾਵੇ ਤਾਂ ਕਿ ਜਿਹੜੀ ਕਿਸਾਨਾਂ ਨੂੰ ਮਾੜੀ ਮੋਟੀ ਐਡੇ ਵੱਡੇ ਨੁਕਸਾਨ ਹੋਏ ਦੀ ਰਾਹਤ ਮਿਲ ਸਕੇ।
ਹਾਂਜੀ, ਮੈਂ ਸਤਨਾਮ ਸਿੰਘ, ਪਿੰਡ ਆਦਮਪੁਰ ਵਾਲਾ ਰੋਡ ਬਣਦਾ, ਉਹ ਪੂਲੀ ਤੋਂ ਅੱਗ ਸ਼ੁਰੂ ਹੋਈ ਆ ਇਹਨਾਂ ਦੇ ਵੈਲਡਿੰਗ ਸੈੱਟ ਤੋਂ। ਪਹਿਲੀ ਗੱਲ ਤਾਂ ਇਹਨਾਂ ਨੂੰ ਜਦ ਇਹ ਉਰੇ ਸ਼ੁਰੂ ਕਰਿਆ ਸੀ ਤਾਂ ਇਹਨਾਂ ਨੇ ਘੱਟੋ ਘੱਟ ਇੱਕ ਕਿੱਲਾ ਆਲਾ ਦੁਆਲਾ ਸਾਫ਼ ਕਰਕੇ ਤਾਂ ਇਹਨਾਂ ਨੇ ਆਪਣਾ ਕੰਮ ਸ਼ੁਰੂ ਕਰਨਾ ਸੀ। ਇਹ ਤਾਂ ਇੰਨਾ ਬਚਾਓ ਹੋ ਗਿਆ ਵੀ ਜਿਹੜੀ ਪਹਿਲਾਂ ਹਜ਼ਾਰਾਂ ਏਕੜ ਕਣਕ ਖੜੀ ਸੀ, ਵੀ ਉਹਦੇ ਖੜੇ ਹੁੰਦੇ ਕਿਤੇ ਇਹਨਾਂ ਨੇ ਇਹ ਕੰਮ ਹੋ ਜਾਂਦਾ ਤਾਂ ਅਸੀਂ ਤਾਂ ਜਮਾਂ ਹੀ ਪੱਟੇ ਗਏ। ਤੇ ਜ਼ਿਮੀਂਦਾਰ ਦਾ ਤਾਂ ਸਾਰਾ ਗੁਜ਼ਾਰਾ ਹੀ ਇਹ ਚੀਜ਼ ਦੇ ਸਿਰ ਤੋਂ ਆ। ਇਹ ਤਾਂ ਸਾਨੂੰ ਪਤਾ ਹੀ ਇਹਨਾਂ ਨੇ ਵੀ ਨਹੀਂ ਸਾਨੂੰ ਦੱਸਿਆ, ਨਹੀਂ ਅਸੀਂ ਕੋਈ ਆਪਣਾ ਇੱਥੇ ਇੰਤਜ਼ਾਮ ਕਰ ਲੈਂਦੇ। ਅੱਗ ਨੇ ਹਜ਼ਾਰਾਂ ਹੀ ਏਕੜ, ਮਤਲਬ ਜਿਹੜੇ ਕਰਚਿਆਂ ਦਾ ਤੇ ਵਿੱਚ ਕਣਕ ਦੇ ਵੀ ਸੀ, ਜਿਹੜੇ 2-3 ਏਕੜ ਆਏ ਵੇ, ਉਹ ਵੀ ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੋਇਆ। ਜਿਨ੍ਹਾਂ ਦੇ 4-4, 5-5 ਏਕੜ ਸੀ, ਛੋਟੇ ਜ਼ਿਮੀਂਦਾਰ ਸੀ, ਉਹ 'ਤੇ ਹੀ ਗੁਜ਼ਾਰਾ ਸੀ ਸੁੱਕੇ ਤੇ ਉਹਨਾਂ ਦਾ ਸਾਲ ਦਾ ਸਮਝ ਲਓ ਪਸ਼ੂਆਂ ਦਾ ਉਹਦੇ ਵਾਸਤੇ ਸੀ, ਉਹ ਉਹਨਾਂ ਦੀ ਸੜ ਕੇ ਸੁਆਹ ਹੋ ਗਈ। ਫਾਇਰ ਬ੍ਰਿਗੇਡ ਆ ਗਈ ਸੀ, ਪਰ ਉਹ ਵੀ ਬਹੁਤ ਲੇਟ ਆਈ ਸੀ। ਉਹ ਜਿੰਨੇ ਨੂੰ ਉੱਥੋਂ ਬਹੁਤ ਤੰਗ ਉੱਥੋਂ ਸ਼ਹਿਰ ਚੋਂ ਆਉਂਦੀ ਆ, ਇੰਨੇ ਨੂੰ ਤਾਂ ਅੱਗ ਨੇ ਕਈ ਏਰੀਆ, ਮਤਲਬ ਕਈ ਏਕੜ ਖਤਮ ਕਰਤੇ। ਤੇ ਮੰਗ ਅਸੀਂ ਇਹੀ ਕਰਦੇ ਹਾਂ ਵੀ ਸਾਨੂੰ ਜੋ ਮੁਆਵਜ਼ਾ ਬਣਦਾ ਉਹ ਸਾਨੂੰ ਮਿਲਣਾ ਚਾਹੀਦਾ। ਜਿਹਦੀ ਕਣਕ ਫੂਕੀ ਆ ਉਹਨੂੰ ਕਣਕ ਦਾ ਮਿਲਣਾ ਚਾਹੀਦਾ ਤੇ ਜਿਹਦਾ ਨੜ ਫੂਕਿਆ ਉਹਨੂੰ ਨੜ ਦਾ ਮਿਲਣਾ ਚਾਹੀਦਾ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ। ਮੈਂ ਉਰੇ ਠੇਕੇ 'ਤੇ ਵਾਹੀ ਕਰਦਾ ਜੀ। ਮੇਰੀ ਕਣਕ ਤੇ ਨਾੜ ਸਾਰਾ ਹੀ ਉਰੇ ਫੂਕ ਗਏ ਜੀ, ਅਤੇ ਉਰੇ ਜਿੰਨਾ ਵੀ ਹੋਰ ਕਿਸਾਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਇਹਦੇ ਵੈਲਡਿੰਗ ਸੈੱਟ ਤੋਂ ਅੱਗ ਲੱਗੀ ਇਹਨਾਂ ਤੋਂ, ਭਾਰਤਮਾਲਾ ਰੋਡ ਤੋਂ। ਇਹ ਇਹਨਾਂ ਦਾ ਚਾਹੀਦਾ ਸਾਨੂੰ ਹੁਣ ਸਰਕਾਰ ਕੁਛ ਨਾ ਕੁਛ ਦੇਵੇ ਉਰੇ ਤੋਂ, ਸਾਡਾ ਮੁਆਵਜ਼ਾ ਪੂਰਾ ਦੇਵੇ ਸਾਨੂੰ ਜਿੰਨਾ ਬਣਦਾ। ਅਤੇ ਬਾਕੀ ਕਿਸਾਨਾਂ ਦਾ ਵੀ ਉਰੇ ਜਿਨ੍ਹਾਂ ਦਾ ਹੋਇਆ ਨੁਕਸਾਨ, ਉਹਨਾਂ ਸਾਰਿਆਂ ਨੂੰ ਮਿਲਣਾ ਚਾਹੀਦਾ। ਹਜ਼ਾਰਾਂ ਹੀ ਏਕੜ ਉਰੇ ਸੜਿਆ ਹੋਇਆ ਕੱਲ੍ਹ, ਕਣਕ ਵੀ ਫੁੱਕੀ ਇਹਦੇ ਵਿੱਚ, ਨਾੜ ਵੀ ਸਾਰਾ ਫੁੱਕਿਆ ਜੀ, ਅਤੇ ਕਾਫੀ ਉਰੇ ਨਹਿਰ ਦਾ ਵੀ ਨੁਕਸਾਨ ਹੋਇਆ ਬਾਈ ਨਾਲ ਨਾਲ, ਅਤੇ ਸਾਰਾ ਕੁਛ ਮਿਲਣਾ ਚਾਹੀਦਾ ਇਹਨਾਂ ਨੂੰ।